ਜੀ ਸਰ ਕਿੰਨੇ ਮਿੰਟ ਤੱਕ ਮੈਸਟਰੀ ਆਸ ਨੂੰ ਹੋਸ। ਅ ਕੱਲ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮਸੂਰ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਤੇ ਅ ਅਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ پارک ਕੀਤੀ ਹੋਈ ਹੈ ਤੇ ਇਹਦੇ ਵਿੱਚੋ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਵੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਡੈਟ ਜਿਹੜੀ ਮਿਸ਼ਾਨ ਨਹੀਂ ਹੋ ਸਕੀ ਸੀ ਫਟ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਹੋਣ ਜਦੋਂ ਮਕਾਦੇ ਉੱਪਰ ਪੜਤਾਲ ਕੀਤੀ ਗਈ ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਹੋ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਨਕੌਰ ਪਤਰੀ ਬਰਸਾਤੀ ਲਾਲ ਇਹ ਲਸ਼ਮਨ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈ ਇਹ ਮਿਤੀ 9 ਤਰੀਕ ਨੂੰ ਆਪਣੇ ਘਰ ਦੇ ਵਿੱਚੋਂ ਆਪਣੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਅਥੰਡੇ ਦੇ ਵਿੱਚ ਕਿਸੇ ਪ੍ਰੋਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਉਹਨਾਂ ਦੀ ਇਤਨਾ ਰابطਾ ਨਹੀਂ ਹੋਇਆ ਤੇ ਕੱਲ ਜਿਹੜੀ ਹੈਗੀ ਡੈੱਡ ਬੋਡੀ ਹੈ ਜੀ ਇਹ ਪਾਰਕਿੰਗ ਦੇ ਵਿੱਚੋਂ ਮਿਲੀ ਹੈ ਸੁਪਰੀਲੀਮਿਟਰੀ ਜਿਹੜੀ ਹਾਲਾਤਾਂ ਤੋਂ ਇਹ ਹੀ ਲੱਗ ਰਿਹਾ ਹੈ ਕਿ ਜਿਹੜੇ ਹੈਗੇ ਕਿਸੇ ਅਮਸ਼ਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਤੇ پارک ਕਰਕੇ ਲਾਸਟ ਡੱਪ ਕਰਕੇ ਦੇਸ਼ ਹਸਪਤਾਲ ਦੀ ਪਾਰਕਿੰਗ ਦੇ ਵਿੱਚ ਹੀ ਗੱਡੀ ਦਾ پارک ਕਰਕੇ ਭੱਜ ਗਏ ਗੱਡੀ ਜਿਹੜੀ ਸੀ ਉਹ ਹੌਮ ਥੋੜੇ ਬੁਝਾਈ ਕਰਦੇ ਇਹ ਜਿਹੜੀ ਹੈਗੀ ਸਾਡੀ ਟੀਮਸ ਵੱਲੋਂ ਇਹਦੇ ਪਰਿਵਾਰ ਨਾਲ ਸੰਪਰਕ ਕੀਤਾ ਗਿਆ ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ 'ਤੇ ਇਹ ਜਿਹੜੀ ਹੈਗੀ ਪੁਲਿਸ ਕੋਲ ਕਾਰਵਾਈ ਕੀਤੀ ਜਾਊਗੀ ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਕਲੀਅਰ ਕਰ ਰਹਾ ਹੈ ਕਿ ਜਿਹੜੇ ਕੌਣ ਬੰਦਾ ਸੀ ਜਿਹੜੇ ਨੂੰ ਪਾਰ ਕਰਕੇ ਗਿਆ ਕਿਸ ਦੀ ਜਿਹੜੀ ਮੌਤ ਦੀ ਵਜ੍ਹਾ ਕੀ ਸੀ ਕਿਵੇਂ ਕੀਤਾ ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ ਉਹ ਸਾਰੇ ਅੰਗਲਾਂ ਤੁਸੀਂ ਚੈੱਕ ਕਰਦੇ ਹੋ ਠੀਕ ਹੈ ਸੋਸ਼ਲ ਮੀਡੀਆ ਦੇ ਨਾਲ ਕਨੈਕਟ ਕੁਝ ਨਾ ਕੁ ਆਹ ਦੇਖੋ ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ ਸਰ ਜੀ ਆਪਾਂ ਕਲੀਅਰ ਕੀਤਾ ਹੈ ਇਸ ਪਾਸੇ ਦੀ ਜਿਹਾ ਕੰਕਰੀਟ ਦੇਖੋ ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀ ਲਿਮਿਟਡ ਸਟੇਜ ਤੇ ਹੈ ਅਸੀਂ ਇਹਦੇ ਪਰਿਵਾਰਕ ਨਾਲ ਕੰਟੈਕਟ ਕੀਤਾ ਹੈ ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁਸ਼ਤਤਾ ਕੀਤੀ ਜਾਊਗੀ ਕਿ ਕਿਸ ਤਰ੍ਹਾਂ ਦੇ ਚਿੱਤਰ ਪ੍ਰਸਤਿਤ ਹਟਾਉਦੇ ਆ। ਉਸ ਮੁਤਾਬਕ ਜਿਹੜੀ ਹੈਗੀ ਹੈ ਤਫ਼तीश ਕੀਤੀ ਹੋਈ ਸਰ ਹੋਰ ਇਹ ਸੀ ਮਰਡਰ ਦੀ ਗੱਲ ਇਹ ਮਰਡਰ ਕਿਸ ਤਰ੍ਹਾਂ ਦੇ ਬਨਾ ਸੀ ਜਿਹੜੀ ਬੋਡੀ ਦੇ ਕੋਈ ਮੈਂ ਨਾ ਸਰ ਆਪਾਂ ਕੋਈ ਨਿਸ਼ਾਨ ਨਹੀਂ ਫਿਲਹਾਲ ਨਸ਼ੇ ਵਾਲੀ ਜਿਹੜੀ ਗੱਲ ਸਾਹਮਣੇ ਨਹੀਂ ਆਈ ਕਿਉਂਕਿ ਜਿਹੜੀ ਡੈੱਡ ਬੋਡੀ ਉਹਦਾ ਮਿਲਣ ਜਿਹੜੀ ਗੱਡੀ ਕੰਪੋਸਟ ਕੰਡੀਸ਼ਨ ਵਿੱਚ ਸੀਗੀ ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੇ ਕੰਡੀਸ਼ਨ ਦੇ ਵਿੱਚ ਡੈੱਡ ਬੋਡੀ ਸਮਝਦੇ ਹਨ ਮੋਸਟਲੀ ਮਰਡਰਸ ਹੁੰਦੇ ਹੈ ਕਿਉਂਕਿ ਪਿਛਲੀ ਸੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ ਜਿਹੜਾ ਜਦੋਂ ਰੈੱਡ ਬਾਡੀ ਗੱਡੀ ਦੀ ਗੱਲ ਸੀ ਕਿ ਤੋ ਚੱਕ ਕੇ ਵੀ ਲੈ ਕੇ ਆਇਆ ਜਿਹੜੀ ਗੱਡੀ ਸੀਗੀ ਉਹ ਕਿਸ ਦੇ ਨਾਮ ਦੇ ਚ ਗੱਡੀ ਜਿਹੜੀ ਹੈਗੀ ਇਹਦੇ ਬਰਾਡ ਕ ਨੰਬਰ ਇਹਦੇ ਰਣਕੀ ਦੇ ਨਾਮ ਦੇ ਉੱਪਰ ਸੀ ਸੀਸੀਟੀਵੀ ਦੇ ਕੁਝ ਸਮੇਂ ਬਾਅਦ ਇਹ ਗੱਡੀ ਆਈ ਹੈ ਅਸੀਂ ਦੇਖੋ ਸਾਰੇ ਅੰਗਲਾ ਰਿਸਰਚ ਕਰ ਰਹੇ ਹਾਂ ਫਿਲਹਾਲ ਜਿਹੜੀ ਪ੍ਰੀਤ ਜਿਹੜੀ ਸਟੇਜ ਦੇ ਉੱਪਰ ਜਿਹੜੇ ਮੌਤ ਦੀ ਵਜ੍ਹਾ ਕੀ ਸੀ ਕਿਸ ਨੇ ਕੀਤਾ ਕਿਉਂ ਕੀਤਾ ਕਿਵੇਂ ਕੀਤਾ ਇਹ ਸਾਰੇ ਅੰਗਲਾ ਦੇ ਸੀ ਜਾਂਚ ਕਰ ਰਹੇ ਹਾਂ ਤਫਤੀਸ਼ ਮੁਕੰਮਲ ਹੋਣ ਤੋਂ ਬਾਅਦ ਇੱਕ ਮੁਕੰਮਲ ਰਿਪੋਰਟ ਆਪਣੀ ਨਾਲ ਸਾਂਝੀ ਕੀਤੀ